ਜੀ ਹਿੰਮਤ ਦੇਣ ਤਾਂ ਮੈਂ ਉਸ ਜਗ੍ਹਾ ਨੂੰ ਮੱਥਾ ਟੇਕ ਕੇ ਆਵਾਂ। ਦਿਨ ਦੀ ਸਟਾਰਟਿੰਗ ਵੀ ਉਹੀ ਦਿਲਰੋਜ਼ ਦੀਆਂ ਤਸਵੀਰਾਂ ਜਿਹੜੀਆਂ ਮਿੱਟੀ ਨਾਲ ਅੱਖਾਂ ਸਾਹਮਣੇ ਆਉਂਦੀਆਂ ਸੀ ਔਰ ਦਿਨ ਦਾ ਖਤਮ ਵੀ ਇਦਾਂ ਹੀ ਹੁੰਦਾ ਸੀਗਾ।
ਹਾਂਜੀ, ਕਿੱਦਾਂ ਜੀ? ਸਾਰੇ ਠੀਕ ਠਾਕ ਹੋ ਜੀ? ਹਾਂਜੀ, ਅੱਜ ਇੱਕ ਖਬਰ ਆਈ ਆ ਜੀ, ਬਹੁਤ ਦੁੱਖ ਦੀ ਖਬਰ ਆ, ਦੁੱਖ ਦੀ ਕਹਿ ਸਕਦੇ ਆ ਜੀ। ਇੱਕ ਲੇਡੀਜ਼ ਆ ਨੀਲਮ, ਉਹਨੇ ਬੱਚੀ ਇੱਕ ਚੁੱਕੀ ਸੀ 2021 ਦੇ ਵਿੱਚ ਜੀ ਲੁਧਿਆਣੇ ਤੋਂ, ਤੇ ਉਹ ਪੁਲਿਸ ਵਾਲਾ ਸੀ ਆਪ ਜਿਹਦੀ ਬੱਚੀ ਨੂੰ ਉਹਨੇ ਚੁੱਕਿਆ ਸੀ। ਤੇ ਉਹ ਚੁੱਕਿਆ ਕਿਉਂ ਸੀ? ਉਹ ਸ਼ਾਇਦ ਉਹ ਮਾਨਸਿਕ ਰੂਪ ਤੋਂ ਥੋੜ੍ਹੀ ਉਹ ਠੀਕ ਨਹੀਂ ਸੀ ਹੈ। ਉਹ ਲੇਡੀਜ਼ ਨੀਲਮ ਨਾਂ ਸੀ ਉਹਦਾ, ਉਹ ਠੀਕ ਨਹੀਂ ਸੀ ਹੈ, ਤੇ ਉਹਨੇ ਉਹ ਬੱਚੀ ਦੀ ਕਿਲਕਾਰੀਆਂ ਸੁਣ ਕੇ ਤੇ ਉਹਨੂੰ ਪਤਾ ਨਹੀਂ ਕੁਛ ਹੁੰਦਾ ਸੀ, ਤੇ ਉਹਨੇ ਬੱਚੀ ਨੂੰ ਚੁੱਕ ਲਿਆ ਘਰੋਂ ਤੇ ਚੁੱਕ ਕੇ ਉਹਨੂੰ ਜਿੰਦਾ ਹੀ ਦਫਨ ਕਰ ਦਿੱਤਾ। ਤੇ ਉਹ ਜਿੰਦਾ ਦਫਨ ਕਰਤਾ ਤੇ ਬੱਚੀ ਮਰ ਗਈ। ਪੁਲਿਸ ਨੂੰ ਖਬਰ ਹੋਈ, ਚਲੋ ਆਈ ਤੇ ਉਹ CCTV camera ਵੇਖਿਆ ਤੇ ਉਹਦੇ ਵਿੱਚੋਂ ਪਤਾ ਲੱਗਾ ਵੀ ਇਹ ਤਾਂ ਲੈ ਕੇ ਇਹ ਲੇਡੀਜ਼ ਹੀ ਗਈ ਸੀ ਜਿਹੜੀ ਸਾਡੇ ਨਾਲ ਹੁਣ ਲੱਭਣ ਦੇ ਵਿੱਚ ਹੈਲਪ ਕਰ ਰਹੀ ਹੈ, ਜੋ ਵੀ ਸਾਥ ਦੇ ਰਹੀ ਹੈ। ਤੇ ਉਹਨੂੰ ਅੱਜ ਜੀ ਲੁਧਿਆਣੇ ਦੀ ਸੈਸ਼ਨ ਕੋਰਟ ਅਦਾਲਤ ਦੇ ਵੀਕੇ ਸਿੰਗਲਾ, ਸ਼ਾਇਦ ਸਿੰਗਲਾ ਜੀ, ਅੱਜ ਕੋਈ ਮਾਣਯੋਗ ਜੱਜ ਸਾਹਿਬ ਆ, ਤੇ ਉਹਨਾਂ ਸਜ਼ਾ ਦਿੱਤੀ ਆ ਜੀ ਮੌਤ ਦੀ ਉਹ ਲੇਡੀ ਨੂੰ। ਤੇ ਉਹ ਲੇਡੀ ਫਿਰ ਭੁੱਬਾ ਮਾਰ ਕੇ ਕਿਵੇਂ ਕੋਰਟ ਦੇ ਵਿੱਚ ਰੋਣ ਲੱਗੀ ਤੇ ਉਹਨੇ ਕਿਹਾ ਮੇਰੇ ਵੀ ਦੋ ਬੱਚੇ ਨੇ ਤੇ ਮੈਨੂੰ ਜੱਜ ਸਾਹਿਬ ਏਡੀ ਔਖੀ ਸਜ਼ਾ ਨਾ ਦਿਓ। ਬਟ ਕਾਨੂੰਨ ਕਾਨੂੰਨ ਹੈ, ਉਹਨੇ ਆਪਣੇ ਹਿਸਾਬ ਨਾਲ ਸਜ਼ਾ ਦੇਣੀ ਹੁੰਦੀ ਹੈ। ਐਡਾ ਭਿਆਨਕ ਕ੍ਰਾਈਮ ਕਰਨ ਤੋਂ ਬਾਅਦ ਤੇ ਫਿਰ ਸਜ਼ਾ ਜੋ ਬਣਦੀ ਉਹ ਹੀ ਦਿੱਤੀ ਫਿਰ ਅਦਾਲਤ ਨੇ। ਤੇ ਚਲੋ ਦੇਖਦੇ ਆ ਖਬਰ ਕੀ ਹਿਸਾਬ ਕਿਤਾਬ ਹੈ ਜਾ ਕੇ ਪ੍ਰੋ ਪੰਜਾਬ ਟੀਵੀ ਆ ਸ਼ਾਇਦ, ਜਾਂ ਜੋ ਵੀ ਹੋਇਆ ਉਹ ਦੱਸਦਾ ਤੁਹਾਨੂੰ ਲਾਸਟ।
ਤਾਂ ਨਾਲ ਨਾਲ ਉਸੇ ਟਾਈਮ ਉਹ ਜ਼ਮੀਨ ਤੇ ਗਿਰ ਕੇ ਰੋਣਾ ਸ਼ੁਰੂ ਹੋ ਗਈ ਤੇ ਸਿਰਫ ਆਪਣੇ ਬੱਚੇ ਦੀਆਂ ਦੁਹਾਈਆਂ ਪਾਉਣ ਲੱਗੀ।
ਜੀ।
ਕੋਰਟ ਰੂਮ ਦੇ ਅੰਦਰ ਬਸ ਉਹ ਮੂੰਹ ਚੋਂ ਪਾਠ ਕਰਦੀ ਤੇ ਹੱਥ ਜੋੜੇ ਤੇ ਕੰਬਦੀ ਨਜ਼ਰ ਆ ਰਹੀ ਸੀ, ਮਗਰ ਬੱਚਿਆਂ ਨੂੰ ਹੀ ਮੁੱਖ ਰੱਖ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ। ਆਪਣੀ ਗਲਤੀ ਵੀ ਐਕਸੈਪਟ ਕੀਤੀ, ਮੈਨੂੰ ਮਾਫ ਕੀਤਾ ਜਾਵੇ ਜਾਂ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ। ਅਸੀਂ ਡੈੱਡ ਬੋਡੀ ਕੱਢੀ ਤਾਂ ਲੱਤਾਂ ਉੱਪਰ ਸੀ, ਸਿਰ ਨੀਚੇ ਸੀ। ਕਿੰਨੀ ਕਰੂਰਤਾ ਨਾਲ ਉਹਨੂੰ ਮੌਤ ਦਿੱਤੀ। ਹੁਣ ਉਹਨੂੰ ਇਸ ਚੀਜ਼ ਦਾ ਪਛਤਾਵਾ ਹੈ ਕਿ ਮੇਰੇ ਬੱਚੇ ਮੇਰੇ ਤੋਂ ਦੂਰ ਹੋ ਗਏ, ਮੈਨੂੰ ਸਾਰੀ ਉਮਰ ਮਿਲਣਗੇ ਨਹੀਂ। ਫਾਂਸੀ ਦੀ ਸਜ਼ਾ ਨੂੰ ਸੁਣਾ ਕੇ ਸਾਡੇ ਮਤਲਬ ਜੋ ਸਾਡਾ ਨਿਆਂ ਪ੍ਰਣਾਲੀ ਤੋਂ ਕਈ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ, ਉਸ ਨੂੰ ਫਿਰ ਤੋਂ ਬਰਕਰਾਰ ਰੱਖ ਦਿੱਤਾ ਹੈ।
ਸੋ ਸਾਡੇ ਨਾਲ ਇਸ ਵਕਤ ਮੈਮ ਮੌਜੂਦ ਨੇ ਜਿਹੜੇ ਕਿ ਉਸ ਵਕਤ ਕੋਰਟ ਦੇ ਅੰਦਰ ਸੀਗੇ ਜਿਸ ਟਾਈਮ ਦਿਲਰੋਜ਼ ਦੇ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਮੈਮ, ਤੁਸੀਂ ਉਸ ਵਕਤ ਅੰਦਰ ਸੀਗੇ ਜਦੋਂ ਦਿਲਰੋਜ਼ ਦੇ ਕਾਤਲ ਨੂੰ ਸਜ਼ਾ ਸੁਣਾਈ ਜਾਂਦੀ ਹੈ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਉਸ ਟਾਈਮ ਅੰਦਰ ਸੀ ਜਿਸ ਟਾਈਮ ਦਿਲਰੋਜ਼ ਦੀ ਕਾਤਲ ਜੋ ਨੀਲਮ ਰਾਣੀ ਆ, ਉਹ ਅੰਦਰ ਆਏ ਸੀ ਤੇ ਉਹਨੂੰ ਸਜ਼ਾ ਸੁਣਾਈ ਗਈ ਸੀ। ਤੇ ਇਸ ਵਿੱਚ ਜੱਜ ਸਾਹਿਬ ਨੇ ਪਹਿਲਾਂ ਉਹਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ, ਤੁਸੀਂ ਆਪਣੇ ਬਾਰੇ ਕੁਝ ਵੀ ਕਹਿਣਾ ਚਾਹੁੰਦੇ ਹੋ, ਤੇ ਉਹਨੇ ਆਪਣੇ ਬਾਰੇ ਕੁਝ ਨਹੀਂ ਕਿਹਾ। ਉਸ ਟਾਈਮ ਤਾਂ ਉਹਨੇ ਕੁਝ ਵੀ ਨਹੀਂ ਬੋਲਿਆ। ਉਹਦੇ ਅੱਗੇ ਜੋ ਉਸਦੇ ਸਾਹਮਣੇ ਉਹ ਪੇਪਰ ਰੱਖ ਦਿੱਤਾ ਗਿਆ ਕਿ ਹਾਂ, ਜੋ ਵੀ ਤੈਨੂੰ ਇਸ ਟਾਈਮ ਸਜ਼ਾ ਮਿਲ ਰਹੀ ਹੈ, ਉਹ ਪੇਪਰ ਉਹਦੇ ਅੱਗੇ ਰੱਖ ਦਿੱਤਾ ਗਿਆ। ਉਸ ਨੂੰ ਦੇਖ ਕੇ ਉਹ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਗਈ। ਉਹਦੇ ਮੂੰਹ ਚੋਂ ਕੋਈ 1% ਲਫ਼ਜ਼ ਤੱਕ ਹੀ ਨਹੀਂ ਨਿਕਲਿਆ ਕਿ ਮੈਂ ਬੋਲਾਂ ਇੱਥੇ ਕੀ। ਬਸ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਉਹਨੂੰ ਤਿੰਨ ਅਲੱਗ-ਅਲੱਗ ਜੁਰਮ, ਕਿਡਨੈਪਿੰਗ ਦਾ ਜੁਰਮ ਵਿੱਚ ਤੇ ਜਾਂ ਬੱਚੇ ਨੂੰ ਮਾਰਨ ਦੇ ਜ਼ੁਲਮ ਵਿੱਚ ਸਜ਼ਾ ਸੁਣਾਈ, ਤਾਂ ਨਾਲ ਨਾਲ ਉਸੇ ਟਾਈਮ ਉਹ ਜ਼ਮੀਨ 'ਤੇ ਗਿਰ ਕੇ ਰੋਣਾ ਸ਼ੁਰੂ ਹੋ ਗਈ ਤੇ ਸਿਰਫ ਆਪਣੇ ਬੱਚੇ ਦੀਆਂ ਦੁਹਾਈਆਂ ਪਾਉਣ ਲੱਗੀ ਕਿ ਮੈਨੂੰ ਮੇਰੇ ਦੋਨੇ ਬੱਚਿਆਂ ਦੇ ਕਰਕੇ ਹੀ ਵਾਪਸ ਦਿੱਤਾ ਜਾਵੇ ਜਾਂ ਮੈਨੂੰ ਮੇਰੀ
ਉਹ ਬੱਚੀ ਬੱਚੇ ਦੀਆਂ ਦੁਹਾਈਆਂ ਪਾ ਰਹੀ, ਉਹ ਲੜਕੀ ਬੱਚਿਆਂ ਦੀਆਂ ਦੁਹਾਈਆਂ ਪਾ ਰਹੀ ਸੀ ਜਿਹਨੇ ਇੱਕ ਮਾਂ-ਬਾਪ ਦੇ ਕੋਲੋਂ ਉਹਨਾਂ ਦੀ 2.5 ਸਾਲਾਂ ਮਾਸੂਮ ਬੱਚੀ ਖੋਹ ਲਈ।
ਹਾਂ, ਉਹੀ ਕਹਿ ਰਹੀ ਸੀ ਕਿ ਉਹ ਆਪਣੇ ਬੱਚਿਆਂ ਦੇ, ਮਤਲਬ ਕਿ ਬੱਚਿਆਂ ਨੂੰ ਹੀ ਮੁੱਖ ਰੱਖ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ, ਕਿਉਂਕਿ ਉਸਦਾ ਨੀਲਮ ਦੇ ਜੋ ਹਸਬੈਂਡ ਆ, ਉਹ ਵੀ ਅੰਦਰ ਹੈ, ਜੇਲ੍ਹ 'ਚ ਹੈ। ਠੀਕ ਹੈ, ਤੇ ਜੋ ਨੀਲਮ ਦੇ ਫਾਦਰ ਹੈ, ਉਹਨਾਂ ਦੀ ਵੀ ਪਿਛਲੇ ਸਾਲ ਰੋਡ ਐਕਸੀਡੈਂਟ ਵਿੱਚ ਡੈਥ ਹੋ ਚੁੱਕੀ ਹੈ। ਤੇ ਇਸ ਕਰਕੇ ਉਹ ਕਹਿ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ, ਮੇਰੀ ਗਲਤੀ ਹੋਈ ਹੈ ਮੇਰੇ ਕੋਲੋਂ। ਉਹਨੇ ਆਪਣੀ ਗਲਤੀ ਵੀ ਐਕਸੈਪਟ ਕੀਤੀ, ਮੈਨੂੰ ਮਾਫ ਕੀਤਾ ਜਾਵੇ ਜਾਂ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ। ਉਸਨੇ ਇਹ ਆਪਣੇ ਬਿਆਨਾਂ ਵਿੱਚ ਕਿਹਾ, ਪਰ ਤੁਹਾਨੂੰ ਪਤਾ ਹੈ ਇਸ ਚੀਜ਼ 'ਚ ਉਹਨੇ ਕਰੂਰਤਾ ਦਾ ਜੁਰਮ ਹੀ ਐਡਾ ਵੱਡਾ ਕੀਤਾ ਕਿ ਉਹਦੀ ਸੁਣਵਾਈ ਤਾਂ ਕੋਈ ਹੈ ਹੀ ਨਹੀਂ।
ਜੀ, ਜਿਵੇਂ ਕਿ ਕਾਫੀ ਦਿਨਾਂ ਤੋਂ ਜਿਵੇਂ ਕੋਰਟ ਦੇ ਚੱਕਰ ਲੱਗ ਰਹੇ ਸੀ, ਤਰੀਕਾਂ ਪੈ ਰਹੀਆਂ ਸੀਗੀਆਂ, ਨੀਲਮ ਦਾ ਰੋਜ਼ ਆਣਾ ਜਾਣਾ ਹੋ ਰਿਹਾ ਸੀਗਾ, ਤੇ ਉਸ ਵਕਤ ਕਿਹਾ ਜਾ ਰਿਹਾ ਸੀਗਾ ਕਿ ਨੀਲਮ ਦੇ ਅੱਖਾਂ ਦੇ ਵਿੱਚ ਸ਼ਰਮ ਨਜ਼ਰ ਨਹੀਂ ਆ ਰਹੀ ਕਿ ਉਹਨੇ ਐਡੀ ਵੱਡੀ ਕਰੂਰਤਾ ਨੂੰ ਅੰਜਾਮ ਦਿੱਤਾ ਹੈ। ਤੇ ਅੱਜ ਉਹੀ ਨੀਲਮ ਆ ਜਿਹੜੀ ਕਿ ਉਹ ਭੁੱਬਾਂ ਮਾਰ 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 ਕੇ ਕੋਰਟ ਦੇ ਵਿੱਚ ਰੋਂਦੀ ਹੈ ਕਿ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ।
ਹਾਂਜੀ, ਲਗਾਤਾਰ ਉਹ ਆ ਰਹੀ ਸੀ ਹਰ ਤਰੀਕ ਤੇ, ਤੇ ਉਹਨਾਂ ਜਦੋਂ ਲਿਆਂਦਾ ਜਾ ਰਿਹਾ ਸੀ ਤਾਂ ਉਹਦਾ ਮੂੰਹ ਸਿਰ ਤਾਂ ਬੰਨਿਆ ਹੀ ਹੁੰਦਾ ਸੀ। ਕੋਰਟ ਰੂਮ ਦੇ ਅੰਦਰ ਬਸ ਉਹ ਮੂੰਹ ਚੋਂ ਪਾਠ ਕਰਦੀ ਤੇ ਹੱਥ ਜੋੜੇ ਤੇ ਕੰਬਦੀ ਨਜ਼ਰ ਆ ਰਹੀ ਸੀ। ਮਗਰ ਉਹ ਕੁਛ ਜਿਵੇਂ ਕਿ ਦਿਲਰੋਜ਼ ਦੇ ਮਦਰ ਉਹਨੂੰ ਮਿਲਣ ਦੀ ਕੋਸ਼ਿਸ਼ ਵਿੱਚ ਵੀ ਸੀ ਕਿ ਹਾਂਜੀ, ਇੱਕ ਵਾਰ, ਕਿਉਂਕਿ 2.5 ਸਾਲ ਦਾ ਸਮਾਂ ਹੋ ਚੁੱਕਾ ਹੈ, ਇੱਕ ਵਾਰ ਵੀ ਹਜੇ ਤੱਕ ਉਹਨਾਂ ਨੇ ਉਹਨੂੰ ਇਹ ਨਹੀਂ ਪੁੱਛਿਆ ਕਿ ਤੂੰ ਮੇਰੀ ਧੀ ਨਾਲ ਹੀ ਬਦਲਾ ਲੈਣਾ ਸੀ। ਠੀਕ ਹੈ, ਮਗਰ ਫਿਰ ਵੀ ਉਹ ਆਪਣੇ ਕਾਨੂੰਨ ਵਿੱਚ ਬੱਝੇ ਹੋਏ ਉਹ ਅੱਗੇ ਨਹੀਂ ਵਧੇ। ਮਗਰ ਨੀਲਮ ਨੇ ਅੱਖ ਨਾਲ ਅੱਖ ਦੋ ਤਿੰਨ ਵਾਰੀ ਉਹਨਾਂ ਨਾਲ ਮਿਲਾਈ ਹੈ। ਜੋ ਉਹਦਾ ਅਫਸੋਸ ਕਹਿ ਰਿਹਾ ਕਿ ਹਾਂਜੀ ਉਹਨੂੰ ਅਫਸੋਸ ਹੋਇਆ, ਉਹ ਉਹਨੂੰ ਅੱਜ ਹੀ ਹੋਇਆ। ਅੱਗੇ ਉਹਨੂੰ ਇੰਨੇ ਦਿਨਾਂ ਤੋਂ ਇਹ ਸੀ ਕਿ ਮੇਰੇ ਬਚਣ ਦੀ ਉਮੀਦ ਹੋਊਗੀ, ਠੀਕ ਹੈ, ਸ਼ਾਇਦ ਮੇਰਾ ਵਕੀਲ ਮੈਨੂੰ ਬਚਾ ਲੇ ਜਾਂ ਮੇਰੀ ਕੋਈ ਨਾ ਕੋਈ, ਮੈਂ ਬੱਚਿਆਂ ਦੀ ਦੁਹਾਈ ਨਾਲ ਜਾਂ ਮੈਂ ਆਪਣੇ ਫਾਦਰ ਸਾਹਿਬ ਦੀ ਦੁਹਾਈ ਨਾਲ, ਕਿਸੇ ਚੀਜ਼ ਦੀ ਦੁਹਾਈ ਨਾਲ ਮੈਂ ਆਪਣੀ ਸਜ਼ਾ ਨੂੰ ਘੱਟ ਕਰਾਵਾਂ। ਮਗਰ ਇਹ ਹੁਣ ਮੁਮਕਿਨ ਹੀ ਨਹੀਂ ਸੀ, ਕਿਉਂਕਿ ਇੱਕ ਤਾਂ ਉਹਨੇ ਜ਼ੁਲਮ ਹੀ ਇੱਦਾਂ ਦਾ ਕੀਤਾ ਸੀ ਤੇ ਦੂਸਰਾ ਜੇ ਇੱਦਾਂ ਦੀ ਕੋਈ ਵੀ ਚੀਜ਼ ਹੋ ਜਾਂਦੀ ਤਾਂ ਸਾਡੀ ਨਿਆਂ ਪ੍ਰਣਾਲੀ ਤੋਂ ਸਾਡਾ ਹੀ ਵਿਸ਼ਵਾਸ ਉੱਠ ਜਾਂਦਾ। ਜਿਹੜੇ ਐਡੇ ਲੰਬੇ ਚੱਕਰ ਲੱਗ ਰਹੇ ਸੀ, ਬਾਕੀ ਦੀ ਦੁਨੀਆ ਦੇ ਵੀ ਐਡੇ ਦੇਖੋ ਕਿੰਨੀਆਂ ਦਿਲਰੋਜ਼ ਨਾਲ ਤਾਂ ਕਿੰਨੇ ਲੋਕਾਂ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਕਿ ਇਸ ਕੇਸ ਦਾ ਕੀ ਫੈਸਲਾ ਹੋਏਗਾ। ਠੀਕ ਹੈ, ਤੇ ਇਸ ਤੇ ਸਾਨੂੰ ਤਾਂ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ
ਜੰਗ ਜਿੱਤੀ ਅੱਜ, ਬਟ ਨਾਲ ਹੁੰਦੀ ਤਾਂ ਬਹੁਤ ਵਧੀਆ ਹੋਣਾ ਸੀਗਾ।
ਅਫਸੋਸ ਰਹਿਣਾ ਕਿ ਬੱਚੀ ਵਾਪਸ ਨਹੀਂ ਆ
ਵਾਪਸ ਨਹੀਂ ਆਈ।
ਜਿਹੜੀ ਖੁਦ ਦੋ ਬੱਚਿਆਂ ਦੀ ਮਾਂ ਵਾ, ਇੱਕ ਮਾਂ ਹੋ ਕੇ ਕਿਸੇ ਦੂਸਰੀ ਮਾਂ ਨੂੰ ਏਡਾ ਵੱਡਾ ਦੁੱਖ ਕਿਵੇਂ ਦੇ ਸਕਦੀ ਹੈ?
ਮੈਂ ਤਾਂ ਉਹਨੂੰ ਔਰਤ ਹੀ ਨਹੀਂ ਮੰਨਦੀ ਹੈਗੀ। ਅਗਰ ਉਹਦੇ ਅੰਦਰ ਮਮਤਾ ਹੁੰਦੀ ਤਾਂ ਸ਼ਾਇਦ ਉਹ ਇਦਾਂ ਨਾ ਕਰਦੀ।
ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਦਿਲਰੋਜ਼ ਨੂੰ 2.5 ਸਾਲਾਂ ਬਾਅਦ ਅੱਜ ਇਨਸਾਫ ਮਿਲਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਦਿਲਰੋਜ਼ ਦੀ ਮਦਰ ਦੀਆਂ ਅੱਖਾਂ ਦੇ ਵਿੱਚ ਅਥਰੂ ਨੇ ਜਿਹੜੇ ਕਿ ਉਹ ਭਰੇ ਹੋਏ ਨੇ, ਜਿੱਥੇ ਇੱਕ ਪਾਸੇ ਬਾਰ-ਬਾਰ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਫਾਂਸੀ ਦੀ ਸਜ਼ਾ ਹੋਵੇ, ਉੱਤੇ ਅੱਜ ਮੈਮ ਕਿਸ ਤਰ੍ਹਾਂ ਦਾ ਲੱਗ ਰਿਹਾ ਜੋ ਜੱਜ ਸਾਹਿਬ ਨੇ ਸਜ਼ਾ ਸੁਣਾਈ?
ਬਿਲਕੁਲ ਇੱਕ ਰੂਹ ਨੂੰ ਸਕੂਨ ਮਿਲਿਆ, ਪਰ ਬੱਚੇ ਨੂੰ ਇਨਸਾਫ ਮਿਲਿਆ, ਮਨ ਨੂੰ ਸ਼ਾਂਤੀ ਮਿਲੀ ਹੈ ਥੋੜ੍ਹੀ।
ਜੀ, ਹੁਣ ਤੱਕ ਸਮਾਂ ਕਿਵੇਂ ਕੱਢਿਆ? ਇੰਨੇ ਦਿਨ ਹੋ ਚੁੱਕੇ ਨੇ, 2.5 ਸਾਲ ਬੀਤ ਚੁੱਕੇ ਨੇ।
ਬਿਲਕੁਲ, ਇਹ 2.5 ਸਾਲ ਦੇ ਦਿਨ ਦੀ ਸਟਾਰਟਿੰਗ ਵੀ ਉਹੀ ਦਿਲਰੋਜ਼ ਦੀਆਂ ਤਸਵੀਰਾਂ ਜਿਹੜੀਆਂ ਮਿੱਟੀ ਨਾਲ ਅੱਖਾਂ ਸਾਹਮਣੇ ਆਉਂਦੀਆਂ ਸੀ ਔਰ ਦਿਨ ਦਾ ਖਤਮ ਵੀ ਇੱਦਾਂ ਹੀ ਹੁੰਦਾ ਸੀਗਾ। ਜਦੋਂ ਸੌਣਾ, ਸਾਰੇ ਲੋਕ ਆਪਣੇ ਸੁਪਨੇ ਲੈ ਕੇ ਪੈਂਦੇ, ਪਰ ਮੈਂ ਉਹ ਦਿਲਰੋਜ਼ ਦੀ ਹਾਲਤ, ਉਹਨੂੰ ਆਪਣੀ ਅੱਖਾਂ 'ਚ ਸਮਾਇਆ ਹੋਇਆ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ। ਡੈਫੀਨੇਟਲੀ ਅੱਜ ਮੈਨੂੰ ਇਨਸਾਫ ਮਿਲ ਗਿਆ।
ਅੱਜ ਨੀਲਮ ਨੂੰ ਵੇਖਿਆ?
ਬਿਲਕੁਲ ਵੇਖਿਆ, ਬਿਲਕੁਲ ਵੇਖਿਆ।
ਕੁਝ ਪਛਤਾਵਾ, ਕੁਝ ਨਜ਼ਰ ਆਇਆ ਉਹਦੀਆਂ ਨਜ਼ਰਾਂ ਦੇ ਵਿੱਚ, ਕੁਝ ਵੇਖਿਆ, ਕੁਝ ਡਰ ਹੋਵੇ ਕਿ ਜਦੋਂ ਸਜ਼ਾ ਸੁਣਾਈ ਹੈ?
ਡਰ ਸੀ, ਪਰ ਉਹ ਮੇਰੀ ਦਿਲਰੋਜ਼ ਦਾ ਪਛਤਾਵਾ ਨਹੀਂ ਸੀਗਾ। ਉਹਨੂੰ ਆਪਣੀ ਜ਼ਿੰਦਗੀ ਦਾ ਸ਼ਾਇਦ ਪਛਤਾਵਾ ਸੀ ਕਿ ਮੈਂ ਪੂਰੀ ਜ਼ਿੰਦਗੀ ਲਈ ਅੰਦਰ ਬੰਦੀ ਗਈ, ਜਾਂ ਉਹਨੂੰ ਸ਼ਾਇਦ ਆਪਣੇ ਬੱਚਿਆਂ ਦਾ ਹੋਊਗਾ, ਬਟ ਮੇਰੀ ਦਿਲਰੋਜ਼ ਦਾ ਪਛਤਾਵਾ ਉਹਨੂੰ ਨਹੀਂ ਸੀਗਾ ਕਿ ਉਹਨੇ ਕ੍ਰਾਈਮ ਕੀਤਾ ਵਾ।
ਜਿਹੜੀ ਖੁਦ ਦੋ ਬੱਚਿਆਂ ਦੀ ਮਾਂ ਵਾ, ਇੱਕ ਮਾਂ ਹੋ ਕੇ ਕਿਸੇ ਦੂਸਰੀ ਮਾਂ ਨੂੰ ਏਡਾ ਵੱਡਾ ਦੁੱਖ ਕਿਵੇਂ ਦੇ ਸਕਦੀ ਹੈ?
ਮੈਂ ਤਾਂ ਉਹਨੂੰ ਔਰਤ ਹੀ ਨਹੀਂ ਮੰਨਦੀ ਹੈਗੀ। ਅਗਰ ਉਹਦੇ ਅੰਦਰ ਮਮਤਾ ਹੁੰਦੀ ਤਾਂ ਸ਼ਾਇਦ ਉਹ ਇਦਾਂ ਨਾ ਕਰਦੀ।
ਜੀ, ਹੁਣ ਇਹ ਵੀ ਕਿਹਾ ਜਾ ਰਿਹਾ ਕਿ ਕੱਲ ਉੱਥੇ ਜਾਇਆ ਜਾਊਗਾ ਜਿੱਥੇ ਦਿਲਰੋਜ਼ ਨੂੰ ਦਫਨਾਇਆ ਗਿਆ।
ਬਿਲਕੁਲ, ਅਗਰ ਬਾਬਾ ਜੀ ਹਿੰਮਤ ਦੇਣ ਤਾਂ ਮੈਂ ਉਸ ਜਗ੍ਹਾ ਨੂੰ ਮੱਥਾ ਟੇਕ ਕੇ ਆਵਾਂ ਬਸ।
ਤੁਸੀਂ ਵੇਖਿਆ ਕਿ ਜਦੋਂ ਫਾਂਸੀ ਸਜ਼ਾ ਸੁਣਾਈ ਜਾਂਦੀ ਆ, ਨਿੱਬ ਆ ਜਿਹੜੀ ਕਿ ਉਹ ਤੋੜੀ ਜਾਂਦੀ ਆ, ਤੇ ਨਿੱਬ ਜੱਜ ਸਾਹਿਬ ਵੱਲੋਂ ਤੋੜੀ ਗਈ ਸੀ ਪੈਨ ਦੀ?
ਬਿਲਕੁਲ ਤੋੜੀ ਗਈ ਆ, ਬਿਲਕੁਲ ਤੋੜੀ ਗਈ ਆ। ਔਰ ਉਹਨਾਂ ਨੇ ਬਹੁਤ ਹੀ ਹਾਰਡ ਹਾਰਡ ਵਰਡਿੰਗ ਦੇ ਵਿੱਚ ਉਹਨਾਂ ਨੇ ਪਨਿਸ਼ਮੈਂਟ ਸੁਣਾਈ ਆ ਕਿ ਇਹਨੂੰ ਪੂਰੀ ਕਰੂਰਤਾ ਨਾਲ ਇਹਨੂੰ ਲਟਕਾਇਆ ਜਾਵੇ।
ਜੀ।
ਹਾਂਜੀ, ਬਹੁਤ ਹੀ ਦੁੱਖ ਦੀ ਖਬਰ ਹੈ ਯਾਰ। ਛੋਟੀ ਜਿਹੀ ਬੱਚੀ ਯਾਰ ਦਿਲਰੋਜ਼ ਵਿਚਾਰੀ ਨੂੰ ਕਿਵੇਂ ਮਾਰ ਦਿੱਤਾ ਲੋਕੀ। ਮਤਲਬ ਏਡੇ ਯਾਰ ਕਿੱਡੇ ਜ਼ਾਲਮ ਲੋਕ ਨੇ, ਦੁਨੀਆ ਕਿੰਨੀ ਜ਼ਾਲਮ ਹੈ, ਲੋਕ ਸਮਝ ਨਹੀਂ ਆਉਂਦੀ ਉਹਦਾ ਕਿਵੇਂ ਕਲੇਜਾ ਪਿਆ। ਉਹਦਾ ਸਿਰ ਪਹਿਲਾਂ ਕਹਿੰਦੇ ਆ ਸਿਰ ਦੱਬਿਆ ਥੱਲੇ, ਲੱਤਾਂ ਉੱਪਰਲੀ ਸਾਈਡ ਸੀ ਉਹਦੀ, ਜਿੰਦੀ ਸੀ ਜਦੋਂ ਦਫਨਾਇਆ ਉਹਨੂੰ ਜਿੰਦੀ ਨੂੰ, ਸਿਰ ਥੱਲੇ ਕਿਵੇਂ ਮਿੱਟੀ ਹੱਥਾਂ ਨਾਲ ਪਾਈ ਹੋਏਗੀ, ਕੀ ਉਹਦੇ ਦਿਲ 'ਚ ਆਇਆ।
ਮਤਲਬ ਲੋਕਾਂ ਦੇ ਵਿੱਚ ਕੀ ਕਿੱਥੇ ਜਾ ਰਹੀ ਹੈ ਦੁਨੀਆ ਯਾਰ, ਸਮਝ ਨਹੀਂ ਆਉਂਦੀ। ਜੋ ਵੀ ਹੈ ਠੀਕ ਹੈ, ਜੱਜ ਸਾਹਿਬ ਨੇ ਵਧੀਆ, ਸਿੰਗਲਾ ਸਾਹਿਬ ਨੇ ਫੈਸਲਾ ਸੁਣਾਇਆ, ਉਹਦੇ ਮਾਂ-ਬਾਪ ਤੇ ਉਹਨਾਂ ਨੂੰ ਰੱਬ ਹੌਸਲਾ ਦੇਵੇ ਤੇ ਉਹਨੂੰ ਸਜ਼ਾ ਮਿਲ ਗਈ। ਅੱਗੇ ਹਾਈ ਕੋਰਟ ਅਪੀਲ ਕਰੇ ਕਿ ਵੇਖੋ ਉੱਥੋਂ ਕੀ ਸਜ਼ਾ। ਪਰ ਜਿਹੜਾ ਸੁਣਨ ਚ ਆਉਂਦਾ ਹੈ, ਜਿਹੜਾ ਦੇਸ਼ ਧਰੋਹੀ ਜਾਂ ਇੱਦਾਂ ਦੇ ਜਿਹੜੇ ਗੰਭੀਰ ਕ੍ਰਿਤ ਗੁਨਾਹ ਹੁੰਦੇ ਆ, ਇਹਨਾਂ ਦੀ ਫਾਂਸੀ ਹੁੰਦੀ ਹੈ ਜਾਂ ਮਤਲਬ ਬਹੁਤ ਮੁਸ਼ਕਲ ਛੁੱਟਦੇ ਹੁੰਦੇ ਆ। ਤੇ ਇਹਨਾਂ ਦਾ ਵੇਖੋ ਕੀ ਮਤਲਬ ਅਦਾਲਤ ਮਾਣਯੋਗ ਜੇ ਹਾਈ ਕੋਰਟ 'ਚ ਜਾਂਦਾ ਕੇਸ ਤੇ ਉਹ ਕੀ ਕਰਦੇ ਆ। ਬਾਕੀ ਅੱਜ ਜੋ ਫੈਸਲਾ ਹੈ, ਉਹਦੇ ਵੀ ਨਿੱਕੇ ਨਿੱਕੇ ਯਾਰ ਬੱਚੇ ਸੀ, ਤੂੰ ਆਪਣੇ ਬੱਚਿਆਂ ਦਾ ਹੀ ਸੋਚ ਲਈ ਵੀ ਮੈਂ ਕਿਉਂ ਮੇਰੇ ਬੱਚਿਆਂ ਦਾ ਬਾਅਦ 'ਚ ਕੀ ਬਣੇਗਾ, ਮੈਂ ਇਹਦੇ ਤੇ ਮਾਰ ਦਾਂਗੀ ਤੇ ਮੇਰਿਆਂ ਦਾ ਕੀ ਬਣੇਗਾ ਬਾਅਦ, ਤੇ ਉਹ ਨਹੀਂ ਸੋਚਿਆ ਗਿਆ। ਖੈਰ ਠੀਕ ਹੈ ਜੀ, ਚਲੋ ਮਿਲਦੇ ਆ ਕਿਸੇ ਨੈਕਸਟ ਵੀਡੀਓ।